ਤਰ ਵਿਨੋਦ ਕੁਮਾਰ ਮੇਰਾ ਨਾਮ ਹੈ ਤੇ ਚਾਹ ਜੁਇਲਰਸ ਦੇ ਨਾਮ ਤੇ ਸ਼ਾਪ ਹੈਗੀ ਹੈ ਜੁਇਲਰੀ ਸ਼ਾਪ ਹੈ ਤੇ ਪੁਰਾਣਾ ਸ਼ਾਲਾ ਚੌਂਗ ਦੇ ਵਿੱਚ ਸ਼ਾਪ ਹੈ ਤੇ ਪਸੁਰਾ ਤੇ ਨਾ ਚੋਰੀ ਹੋ ਗਈ ਹੈ ਕੋਈ ਨੀਰਬੋਰਡ ਸਵਾ ਦੋ ਵਜੇ ਤਕਰੀਬ ਅਜੇ ਤੱਕ ਤੇ ਯਾਨੀ ਕਿ ਕੋਈ ਪਤਾ ਨਹੀਂ ਲੱਗਣ ਰਿਹਾ ਤੇ ਬਾਕੀ ਚੌਂਕੀਦਾਰਾਂ ਨੂੰ ਤੁਸੀਂ ਕਾਲ ਵਗੈਰਾ ਯਾਨੀ ਕਾਫੀ ਕੀਤੀ ਅਸੀਂ ਤੋਂ ਸਾਡੀ ਪਿਕ ਨਹੀਂ ਕਰਦੇ ਫਿਰ ਬਾਚੋਂ ਜੀ ਲੇਤੇ ਮੋਂ ਪਹੁੰਚਿਆ ਵਾ ਸਿਕਿਉਰਿਟੀ ਅਲਾਰਮ ਦੀ ਮੈਨੂੰ ਕਾਲ ਆਈ ਆ ਤੇ ਇੱਥੇ ਪਹੁੰਚਿਆ ਵਾ ਤੇ ਉਹ ਉਸ ਵਕਤ ਫਿਰ ਪ੍ਰਧਾਨ ਬੁਲਾਏ ਆ ਤੇ ਉਹ ਸੱਜਣ ਮਿੱਤਰ ਹੈਗੇ ਜਿਹੜੇ ਉਹਨਾਂ ਨੂੰ ਬੁਲਾਇਆ ਪੁਲਿਸ ਦੇ ਮੁਲਾਜ਼ਮ ਬੁਲਾਏ ਤੇ ਉਹਨਾਂ ਨੇ ਜਿੱਥੇ ਉਹ ਕਹਿ ਰਹੇ ਸੀ ਕਿ ਚੌਕੀਦਾਰ ਕਹਿ ਰਿਹਾ ਸਾਨੂੰ ਬਣ ਕੇ ਸੁਟਿਆ ਆ ਹੀ ਉੱਥੋਂ ਦੇ ਟ੍ਰੇਆਂ ਭਰਾਮਤ ਹੋਈਆਂ ਨੇ ਕਿਲੋਮੀਟਰ ਲਾ ਲੋ ਹਾਂ ਜੀ ਹਾਂ ਜੀ ਉnde ਉਹ ਤਕਰੋ ਕੋਈ ਤਾਂ ਕਹਿ ਰਿਹਾ ਕਿ ਉਹ ਚੋਂ ਇੱਕ ਚੌਕੀਦਾਰ ਕਹਿ ਰਿਹਾ ਕਿ 7-8 ਜਾਣੇ ਸੀ ਇੱਕ ਜੋ ਕਿਦਰ ਕਹਿ ਰਿਹਾ ਦੋ ਤਿੰਨ ਜਾਨੇ ਆ। ਇਹ ਕਾਫੀ ਦੇਰ ਤੇ ਕੰਮ ਕਰਦੇ ਬੈਠੇ। ਯਾਨੀ ਕਿ ਸਾਲ ਲਾ ਲੋ 77 ਮਹੀਨੇ ਲਾ ਲੋ 7 ਕਮੀਨੇ ਪੁਰਾਣੇ ਹੋਣਗੇ। 5 ਲੱਖ ਦੇ ਕਰੀਬ ਤੇ ਹੋਈ ਗਿਆ। ਚੋਰੀ ਯਾਨੀ ਕਿ ਚਾਂਦੀ ਆਸਮਾਨ ਸੀ। ਤੇ ਫਰੈਸ਼ ਤੇ ਕੁਝ ਪੁਰਾਣੀ ਜਾਂਦੀ ਹੈ ਤੇ ਥੋੜੀਆਂ ਰਿੰਗਾਂ ਨੇ ਇੱਕ ਟ੍ਰੇ ਰਿੰਗਾਂ ਦੀ ਸੀ, ਗਿਬੋਲ ਦੀ। ਤੇ ਟੋੜਾ ਨੋਜ਼ਪਿੰਨ ਵਗੈਰਾ ਯਾ ਛੋਟੇ ਛੋਟੇ ਬੱਚੇ ਨੇ ਵਾਲੀਆਂ ਜਿਹੜੀ ਹੁੰਦੀਆਂ ਉਹ ਉਹ ਲੈ ਗਏ। ਪੁਛਰ ਦੱਟ ਕਰਾਇਆ। ਉਹ ਕਹਿ ਰਹੇ ਕਿ ਅਸੀਂ ਕਾਰਵਾਈ ਕਰ ਰਹੇ ਹਾਂ। ਅਹੀਂ ਪਸਾਸ਼ਨ ਨੂੰ ਇਹੋ ਕਹਿੰਦੇ ਆ ਕਿ ਸਾਨੂੰ ਜਲਦੀ ਜਲਦੀ ਰਿਕਵਰੀ ਕਰਵਾ ਕੇ ਤੇ ਯਾਨੀ ਕਿ ਸਹੀ ਕੀਤਾ ਜਾਵੇ। ਮੁਲਕਰਾਜ ਸਾਹਿਬ ਕਾ ਸਰਪੰਚ ਤੇ ਜਿਹੜੀ ਦੁਕਾਨ ਤੇ ਚੋਰੀ ਹੋਈ ਆ ਉਸ ਦੇ ਨਾਲ ਹੀ ਤੀਜੀ ਦੁਕਾਨ ਮੇਰੀ ਆ। ਮੈਂ ਵੀ 25-30 ਸਾਲ ਤੋਂ ਰਹਿ ਰਿਹਾ ਇੱਥੇ। ਤੇ ਇਹ ਜਿਹੜੀ ਸਨਾਰੇ लाडी ਦੀ ਦੁਪਾਨ ਹੈ ਵੀ 25 30 ਸਾਲ ਤੋਂ ਜਿਹੜਾ ਇਹ ਚੋਰੀ ਦਾ ਮਸਲਾ ਉਸ ਇਨਵੈਸਟੀਗੇਸ਼ਨ ਸਾਡੀ ਸਾਰੇ ਅੱਡੇ ਦੀ ਮੋਤਵਾਰਾਂ ਦੀ ਇਨਵੈਸਟੀਗੇਸ਼ਨ ਤੇ ਸਾਬਤ ਹੁੰਦਾ ਵੀ ਸਾਰੀ ਮਲੀ ਭਗਤ ਆ ਤੇ ਇਹ ਸਟੋਰੀ ਆ ਤੇ ਉਹਤੇ ਬੰਨ ਕੇ ਛੁੱਟਿਆ ਕਾਦੇ ਨਾ ਬੰਨਿਆ ਸਾਡੇ ਰਵਾਲਵਰ ਰੱਖਿਆ ਸਾਡੀ ਧੌਣ ਤੇ ਸਾਡੇ ਲੱਕ ਤੇ ਰਵਾਲਵਰ ਰੱਖ ਕੇ ਸਾਨੂੰ ਬੰਨ ਕੇ ਛੋੜ ਦਿੱਤਾ ਇਹ ਸਾਰਾ ਕੁਝ ਡਰਾਮਾ ਇਹਦੇ ਵਿੱਚ ਪੁਲਿਸ ਸ਼ਕਤੀ ਨਾਲ ਜੇ ਵੱਚ ਪੜਤਾਲ ਕਰੇਗੀ ਤੇ ਮਸਲਾ ਇਹ ਹੁਣ ਤੱਕ ਵੈਸੇ ਹੀ ਸੋਲਵ ਹੋ ਜਾਣਾ ਸੀ ਉਹਦਾ ਗਰੀਬ ਦਾ ਸਮਾਨ ਵੀ ਮਿਲ ਜਣਾ ਸੀ ਤੇ ਜੋ ਕੋਈ ਨੁਕਸਾਨ ਹੋ ਉਹਦੀ ਪੂਰਤੀ ਹੋਣੀ ਸੀ ਤੇ ਅਸਲ ਦੋਸ਼ੀਆਂ ਦੇ ਖਲਾਮ ਮੁਕਦਮਾ ਦਰਜ ਕਿਤੇ ਜਾਣਾ ਸੀ ਮੈਂ ਕੱਲ ਅਸਤ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਰਿਕਵਰੀ ਪਾਓ ਜਿਹੜੇ ਬੰਦੇ ਤੁਸੀਂ ਬੜੇ ਆ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਇਹਨਾਂ ਦੀ ਛਾਣਬੀਣ ਕਰੋ ਤੇ ਰਿਕਵਰੀ ਪਾਓ ਰਿਕਵਰੀ ਪਾ ਕੇ ਬਾਈ ਨੇ ਪਰਚਾ ਦਿੰਨੇ ਆ ਜਿਹੜੇ ਬੰਦਿਆਂ ਨੂੰ ਚੰਗੀ ਸਦਾ ਮਿਲ ਸਕੇ ਲੇਕਿਨ ਪੁਲਿਸ ਨੇ ਉਹ ਸਟਾਪ ਕਦੇ ਨਹੀਂ ਜਾਂਦੇ ਉਹ ਸਾਡੀ ਮੰਗ ਵਾਪੇ ਇਹ ਜਲਦੋਂ ਜਲਦ ਬੰਦਿਆਂ ਨੂੰ ਇਹ ਫੜ ਕੇ ਤੇ ਉਸ ਗਰੀਬ ਦਾ ਜਿਹੜਾ ਸਮਾਨ ਇਹਨਾਂ ਚੋਰੀ ਹੋਇਆ ਉਹ ਜਿਹੜਾ ਉਹ ਵਾਪਸ ਕਰਾਇਆ ਜਾਵੇ ਇਹ ਜਿਹੜਾ ਫਿਲਮੀ ਸਟੋਰੀਆਂ ਬਣਾਈਆਂ ਨੇ ਇਹ ਤੇ ਕੋਈ ਵੀ ਉਤਰ ਆ ਕੇ ਮੌਕਾ ਵੇਖ ਲੈ ਇਹ ਸਟੋਰੀ ਜਿਹੜੀ ਹੈ ਨਾ ਕਿਸੇ ਨੂੰ ਹੱਜਮ ਨਹੀਂ ਹੋਏਗੀ ਧੰਨਵਾਦ